ਬਈ ਸਾਡੇ ਪਿੰਡ ਦਾ ਨਵਾਂ ਉੱਭਰਦਾ ਹੋਇਆ ਇਲੈਕਟ੍ਰੀਸ਼ਨ।
ਉਹਦੀ ਭੈਣ ਮੇਨ ਦਾ ਕੰਮ ਕਰਦਾ। ਲੋੜ ਹੀ ਨਹੀਂ ਹੈਗੀ, ਉਹ ਤਾਰੇ ਖੋਲਦੀ।
ਹੁਣ ਕੰਮ ਸਫਲ ਹੋਊਗਾ ਕਿ ਅਸਫਲ ਹੋਊਗਾ, ਉਹ ਮੌਕੇ ਤੇ ਪਤਾ ਲੱਗੂਗਾ।
ਇਲੈਕਟ੍ਰੀਸ਼ਨ ਵਾਲੇ ਆ ਇਹ।
ਇੱਕ ਆ ਵੀ ਇੱਧਰ ਇਲੈਕਟ੍ਰੀਸ਼ਨ ਫਿਰਦਾ ਸਾਡਾ।
ਮੈਂ ਤਾਂ ਛੋਟਾ ਵੀਰੇ।
ਬੜੇ ਬੜੇ ਕਾਂਡ ਕਰ ਦਿੰਦੇ ਆ। ਦੇਖੋ ਬਈ ਸਫਲ ਹੁੰਦਾ ਕਿ ਨਹੀਂ।
ਆਪਣਾ ਸਾਰੇ ਪਿੰਡ ਨੂੰ ਲੈਣ ਦੇ ਦੇਣੀ
ਬੋਲ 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 ਹੁਣ।
ਹਾਂ ਭਾਈ।
ਸਾਰੇ ਪਿੰਡ ਨੂੰ
ਸਫਲ ਆ, ਸਫਲ ਆ। ਚਲੋ ਬਈ ਸਫਲ ਆ। ਲਓ ਜੀ, ਕੰਜਾ ਪਾ ਲਿਆ ਹੁਣ ਆਪਾਂ ਇਹਨੂੰ, ਫੇਰ ਜਾਣਾ ਮੰਡ ਗੁਰਦੁਆਰੇ ਨੂੰ। ਤੇ ਪਹਿਲਾਂ ਗੱਦੇ ਲੋਡ ਕਰਨੇ ਆ, ਗੱਦੇ ਗੁੱਦੇ ਚੱਕ ਕੇ ਜਿਹੜੇ ਪਏ ਆ, ਸਾਰਾ ਸਮਾਨ ਸਮੂਨ ਜੋ ਵੀ ਆ, ਉਹ ਲੈ ਕੇ ਸਾਰਾ ਜਾ ਕੇ ਮੰਡ ਛੱਡ ਕੇ ਆਉਣਾ। ਤੇ ਅਰਸ਼, ਮੈਂ, ਪ੍ਰਿੰਸ ਤੇ ਪੀਤਾ, ਉਹ ਤਾਂ ਮਤਲਬ ਨਹੀਂ, ਉਹ ਚੱਲਿਆ ਕਿਤੇ ਰਵੀ। ਤੇ ਦੇਖਦੇ ਆ, ਭੋਗ ਪੈ ਗਿਆ ਹੁਣ। ਇਹ ਇਹਨਾਂ ਨੇ ਜਾਣਾ ਰੋਪੜ ਨੂੰ। ਅਰਸ਼ ਨੇ ਲੈਣਾ ਫੋਨ। ਫੋਨ ਲੈਣਾ ਨੇ?
ਫੋਨ ਲੈਣਾ।
ਅੱਛਾ।
ਆਪਾਂ ਜਾਣਾ ਪਾਰਟੀ ਪਰ।
ਪਾਰਟੀ ਪਰ ਕਿੱਥੇ?
ਸਪੈਸ਼ਲ ਅਗਲੇ ਨੇ ਸੱਦਿਆ।
ਕਿੱਥੇ?
ਰੋਪੜ।
ਅੱਛਾ, ਕਿਹੜੀ ਪਾਰਟੀ ਆ? ਬੜੀ ਪਾਰਟੀ ਕਿਹੜੀ ਆ?
ਬੜੀ ਆ।
ਅੱਛਾ, ਮੈਂ ਕਿਹਾ ਬਰਗਰ ਖਾਣੀ ਆ।
ਨਹੀਂ ਨਹੀਂ, ਐਂ ਤਾਂ ਬੜੀ ਪਾਰਟੀ ਆ।
ਚੱਲ ਵਧੀਆ। ਚੱਲ ਵਧੀਆ।
ਅਗਲੇ ਨੇ ਸਪੈਸ਼ਲ ਕਿਹਾ, ਕਹਿੰਦਾ ਬਈ ਆਉਣਾ ਤਾਂ ਆਉਣਾ।
ਨਾ ਨਾ, ਵਧੀਆ, ਜ਼ਰੂਰੀ ਆ ਬਣਦਾ। ਕੰਮ ਕਰੋ ਕੰਮ। ਚਲੋ, ਗੱਦੇ ਹੋ ਗਏ ਲੋਡ। ਕਿਆ ਹਾਲ ਹੈ ਜੀ? ਚਲੋ ਚੱਲੀਏ ਮੰਡ। ਹਾਂ, ਮੈਂ ਕਿਹਾ ਚੱਲ ਬਲੌਗ ਬਣਾ ਲਈਏ ਨਾਲੇ। ਹਾਂ, ਉਹ ਦੇ, ਉਹ ਦੇ, ਉਹ ਚਕਾਤੀਆਂ।
ਮਾਰੂਗਾ ਕੁਲਚਾ ਕੁਲਚਾ।
ਓਏ ਓਏ, ਇਹਦਾ ਉਹ ਸੀਨ ਹੋ ਗਿਆ ਗਧੇ ਵਾਲਾ। ਲੋ ਵੀ ਪੈ ਗਿਆ ਪੰਗਾ, ਆ ਕਰਤਾ ਕੰਮ ਇਹਨੇ।
ਪਤਾ ਨਹੀਂ ਕਿਹਦਾ ਮੂੰਹ ਦੇਖ ਲਿਆ।
ਆ
ਇੱਕ ਬੰਦਾ ਦੇਖਿਆ ਯਾਰ, ਉਹਦਾ ਨਾਮ ਹੀ ਲੈਣਾ ਹੁਣ ਮੈਂ।
ਛੱਡ ਪਰਾਂ, ਨਾਮ ਲੈਣਾ ਪੰਗਾ ਪੈ ਜੂ।
ਪੰਗਾ ਬਹੁਤ ਬੜਾ ਪੈ ਜਾਣਾ।
ਇਹ ਸਟਾਰਟ ਨਹੀਂ ਹੋ ਰਿਹਾ ਹੁਣ ਦੇਖੋ।
ਨਾਲੇ ਜਿੱਥੇ ਮੈਂ ਰਵੀ ਇਕੱਠੇ ਹੁੰਦੇ ਕੋਈ ਨਾ ਕੋਈ ਕਾਂਡ ਹੋ ਹੀ ਜਾਂਦਾ।
ਤੇ ਫਿਰ ਤੁਸੀਂ ਉਹ ਪਣੌਤੀਆਂ।
ਉਹ ਕਹਿੰਦੇ ਉਹ ਗੁਰਦੁਆਰੇ ਨੂੰ ਹੁਣ ਘੁਮਾਉਣ ਨੂੰ ਲੈਣਾ, ਉਹਨੇ ਇੱਥੇ ਹੀ ਚੱਕ ਲਿਆਉਂਦੇ ਅਸੀਂ।
ਤੇ ਯਾਰ ਜਦ ਚੱਕ ਲਿਆ।
ਪਹਿਲਾਂ ਧੱਕਾ ਥੋੜੀ, ਪਹਿਲਾਂ ਸਰਫ ਨਾਲੇ ਕਰੇ ਆਏ।
ਉਹ ਪਹਿਲਾਂ ਯਾਰ ਆਰਾਮ ਨਾਲ ਹੁੰਦਾ ਏ।
ਪਹਿਲਾਂ ਤਾਂ ਇਦਾਂ ਹੀ ਹੋ ਗਿਆ ਹੋਣਾ ਸਟਾਰਟ।
ਤਾਂ ਬਾਈ ਗਵਾਹ ਨਹੀਂ ਮੇਰਾ ਵੀਡੀਓ।
ਨਹੀਂ, ਉਦੋਂ ਬਣਾਈ ਨਹੀਂ ਸੀ।
ਲੈ ਦੇਖੀ ਹੁਣ, ਦੇਖੀ।
ਲੋ ਵੀ।
ਜਿੰਨਾ ਕਰੇ ਵੀ ਤਾਂ ਹੱਥ ਸਾਈਡ ਤੇ ਹਵਾ ਲੈ ਜਾਣੀ। ਹਲੋ।
ਹੱਥ ਦੇ ਲੈ ਕੇ ਕਿੱਦਾਂ।
ਯਾਰ ਬੇਇੱਜ਼ਤੀ ਨਹੀਂ ਕਰਦਾ, ਗੁਣ ਦੱਸਿਆ ਮੈਂ ਰਵੀ ਦਾ, ਇਹਦੇ ਹੱਥਾਂ ਦਾ ਫਾਇਦਾ।
ਇਹਦੀ ਇੱਥੇ ਉਂਗਲੀਆਂ ਰਹਿ ਜਾਣੀਆਂ ਯਾਰ, ਮੇਰੇ ਹੱਥ ਦੇ ਬਰਾਬਰ।
ਕੀ ਹੋ ਗਿਆ? ਹੁੰਦਾ ਨਹੀਂ ਸਟਾਰਟ?
ਸਟਾਰਟ ਨਹੀਂ ਹੋ ਰਿਹਾ।
ਉਹ ਨਾ ਨਾ ਨਾ,
ਐਡਾ ਤੂੰ ਉਹ
ਹਾਂ,
ਜਬ ਵੀ ਤੂੰ ਚੜਤਾ ਹੈ, ਜਬ ਵੀ ਬੰਦ ਹੋ
ਕਿਹੜਾ ਜਿਹੜੇ ਸਲੈਬ।
ਚੱਲ ਚੱਲ, ਹੱਥ ਰੱਖ।
ਜਾਂਦਾ।
ਇਹ ਤੂੰ ਵੀ ਪਨੌਤੀ ਹੈ ਰੇ, ਤੂੰ ਵੀ
ਕਿਤੇ
ਜਬ ਵੀ ਤੂੰ ਚੜਤਾ, ਜਬ ਵੀ ਤੂੰ ਬੰਦ ਹੋ ਜਾਂਦਾ।
ਪਨੌਤੀ है। अब भी ठीक करके देता हूँ।
ਚੱਲ ਉਹ ਕਿੱਥੇ ਉਤਰਦਾ ਦੇਖੂਗਾ।
ਰਵੀ ਦੀ ਬੇਇੱਜ਼ਤੀ ਕਾਹਦੇ ਹੋ ਰਹੀ ਹੈ? ਮਾਸਟਰ ਹੈ।
ਹੱਥ ਰੱਖ।
ਨਹੀਂ, ਰਵੀ ਨੇ ਕੁਛ ਗੱਲ ਇੱਧਰ ਹੀ ਕਹੀ।
ਹਾਂ, ਅੱਛਾ,
ਇਹਦੀ ਸਲਫ ਵੱਜਦੀ ਸੀ ਪਹਿਲਾਂ ਵੀ ਜੱਟ ਕੱਢੇ ਸਲਫ ਪੱਟ ਗਿਆ।
ਉਹ ਜੱਗਾ ਬੌਸ ਬੋਲਿਆ।
ਅੱਜ ਤਾਂ ਦੂਏ ਆ।
ਝੱਗਾ ਬਹੁਤ ਹੈ ਤਾਂ।
ਸੀਟ 'ਤੇ ਬੈਠਾ ਬੋਲੀ ਜਾਂਦਾ ਆਰਾਮ ਨਾਲ।
ਝੱਗਾ ਬੌਸ ਹੈ ਨਾ।
ਉਹ ਤੂੰ ਪਹਿਲਾਂ ਸੀਟ ਪਰ ਤੈਨੂੰ ਉੱਤਰ, ਤੂੰ ਵੀ ਮਾੜਾ
ਨਾ ਯਾਰ, ਪਹਿਲਾਂ ਚੰਗਾ ਭਲਾ ਹੁੰਦਾ ਤਾਂ।
ਇਹਨੂੰ ਬਿਠਾਇਆ ਕਿਹਨੇ ਆ? ਇਹਨੂੰ ਪਤਾ ਹੋਣਾ ਚਾਹੀਦਾ।
ਆਪੇ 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 ਬਸ।
ਬੈਗਰੂ ਬੈਗਰੂ ਕਰਦੇ ਨਹੀਂ ਜਾਣਾ।
ਕੱਲਾ ਕੱਲਾ ਜਿਹੜਾ ਉਧਰ ਪਤਾ ਲੱਗ ਜੂ ਕਿਹੜਾ ਮੈਨੂੰ ਲੱਗੇ
ਹਾਂ ਪਰ ਮੈਂ ਉੱਧਰ ਦਾ
ਉਹੀ ਸੀਨ ਆ ਪੱਕਾ, ਉਹ ਪਿਕਚਰ ਵਾਲਾ ਹੀ ਸੀਨ ਆ।
ਹੈ। ਉਹ ਯਾਰ
ਹਾਂ, अब भी ठीक करके देता हूँ।
ਚੰਗਾ ਭਲਾ ਮੈਂ ਇਹਨੂੰ ਕਿਹਾ ਗੁਰਦੁਆਰੇ ਨੂੰ ਘੁਮਾ ਲੈਂਦੇ ਆ, ਪਰੇ ਵਾਲਾ ਬੋਲਣਾ ਮੂਹਰੇ ਵਾਲਾ।
ਕਿਹੜਾ? ਮੈਂ ਤੁਹਾਨੂੰ ਕਿਹਾ ਤਾਂ ਜਦ ਤੁਸੀਂ ਮੋਟਰਸਾਈਕਲ ਪਰ ਆਇਆ ਵੀ ਤੁਸੀਂ ਜਦੇ ਚੱਕ ਲਓ।
ਐ ਤਾਂ ਜੀ ਕਾਲੀ ਜ਼ਬਾਨ ਵਾਲੀ ਗੱਲ।
ਬੰਦ ਕਰ ਸਵਾਰ ਕੇ।
ਹਾਂ, ਸਹੀ ਗੱਲ ਆ।
ਰਵੀ, ਬੰਦ ਕਰ।
ਤੂੰ ਕਿਹੜਾ ਨਗਰ ਕੀਰਤਨ ਤੇ ਗਏ ਜੇ?
ਪਿਛਲੀ ਵਾਰ ਆਉਂਦੇ ਨਾ ਨਵੇਂ ਟਰੈਕਟਰ ਬੰਦ ਹੋ ਗਏ ਤੇ
ਹਾਂ ਬਾਈ, ਆਪਣੇ ਨਵਾਂ ਲੈਟਰ ਬੰਦ, ਪਿੱਛੇ ਟਰਾਲਾ ਪਾਇਆ ਵਾ, ਬਸੋਂ ਸਟਾਰਟ ਕਰਾ ਕੇ ਆਏ ਅਸੀਂ।
ਹਾਂ,
ਕਾਲੇ ਕਾਲੇ ਵਾਲਾ।
ਉਹ ਵੀ ਧੱਕਾ ਨਾੜ ਗਿਆ ਹੈਗਾ, ਉਹ ਨਾੜ ਗਿਆ।
ਨਾੜ ਗਿਆ ਨਾ। ਪਿੰਦਾ ਨਾੜ ਗਿਆ।
ਮਾੜਾ ਫੜੀ ਕੋਈ, ਮੈਂ ਘੁਮਾ ਲਵਾਂ।
ਚੱਕਰ ਕਿਆ ਵੀ ਇਹ?
ਚੱਕਰ ਹੁਣ
ਚੱਕਰ ਤੂੰ ਆ।
ਇੱਕ ਇੱਕ ਸਰ
ਚੱਕਰ ਤੂੰ ਉੱਤਰ
ਉਹ ਸ਼ੁਕਰ ਆ ਹਲੇ ਪ੍ਰਿੰਸ ਕਹਿੰਦਾ ਰੋਪੜ ਨਗਰ ਕੀਰਤਨ ਵਿੱਚ ਜਾਣਾ।
ਮੈਂ ਕਹਿੰਦਾ ਨਹੀਂ, ਮੈਂ ਕਹਿੰਦਾ ਹਲੇ, ਮੈਂ ਕਿਹਾ ਨਗਰ ਕੀਰਤਨ ਚੱਲੀਏ ਰੋਪੜ ਵਾਲੇ ਚ 5 ਤਰੀਕ ਨੂੰ ਬਾਜ਼ਾਰ ਦੇ ਵਿੱਚ ਨੂੰ।
ਸੈਲਫ ਪਤਾ ਨਹੀਂ ਕਿਹੜੇ ਹੱਥਾਂ ਨਾਲ ਛੱਡੀ ਆਇਆ।
ਕਿਹੜਾ ਬਾਜ਼ਾਰ ਦੇ ਵਿੱਚ ਨੂੰ?
ਅਸੀਂ ਸਾਰਾ ਬਾਜ਼ਾਰ ਥੋੜਾ ਕਰ।
ਬਾਜ਼ਾਰ ਚ ਨਗਰ ਕੀਰਤਨ ਨਿਕਲਣਾ ਹੁਣ।
ਉਹਦੇ ਪਾਣੀ ਪੈਣੇ ਵਾਲਾ ਕਰੂੰ
ਜੇ ਵੀਰੇ ਉੱਥੇ ਰਹੇ ਤੇ 5 ਤਰੀਕ ਨੂੰ ਜਦੋਂ ਬੰਦ, ਸਾਰਾ ਬਾਜ਼ਾਰ ਬੰਦ ਕਰ ਦੇਣਾ।
ਕਾਰ ਤਾਂ ਨਕਮੀ ਆਈ ਵੀ ਆ।
ਨਗਰ ਕੀਰਤਨ ਨਿਕਲ ਜਾਣਾ ਉੱਥੇ।
ਉਹਦੇ ਬੈਗ ਵੀ ਨਹੀਂ ਹੋਣੀ ਟਰਾਲੀਆਂ ਮੁੜ ਕੇ।
ਤੈਂ ਚੰਗਾ ਭਲਾ ਉੱਥੇ ਸਟਾਰਟ ਕਰਿਆ।
ਉੱਥੇ ਜਾਮ ਵੀ ਬੜੀ ਛੇਤੀ ਲਾ ਜਾਂਦਾ, ਹੋਰ ਸਮਾਨ ਪੈਣਾ ਸੀਗਾ।
ਬਹੁਤ ਛੇਤੀ ਲੈ।
ਕੋਈ ਨਹੀਂ, ਅੱਜ ਤੱਕ ਕਹਿਣਾ ਬਾਈ ਇਸ ਤਾਂ ਇੱਥੇ ਹੀ ਆ ਸ਼ਾਮ ਤੱਕ, ਜੋ ਬੰਦਾ ਕਰ
ਮੈਂ ਸਟਾਰਟ ਕਰਿਆ ਜਈ ਸਾਰੀ ਸਾਲ ਸਟਾਰਟ ਹੋ ਗਿਆ। ਰਵੀ ਨੇ ਆਇਆ ਨੰਨਾ ਪਾਇਆ, ਕਹਿੰਦਾ ਉਰੇ ਚੱਕ ਲੇਗਾ ਮੋਟਰਸਾਈਕਲ ਪਰ।
ਮੈਂ ਕਿਆ ਕਿਹਾ?
ਓਏ ਤੂੰ ਚੱਲ ਪਹਿਲਾਂ, ਤੈਨੂੰ ਪਾਰਟੀ ਉਡੀਕਦੀ, ਚੱਲ ਘੁੰਮ ਕੇ ਆ।
ਯਾਰ ਇਹਨੇ ਆਪ ਖਾਣੇ ਆ ਡੈਡੀ ਤੋਂ ਲੈ ਕੇ। ਡੈਡੀ ਅੱਜ ਕੰਮ ਕਰਿਆ ਭੋਗ 200 ਰੁਪਏ ਦੇ ਦੇ, ਕੋਈ ਪਾਰਟੀ ਨਹੀਂ ਇਹਨੂੰ, ਮੈਂ ਤੈਨੂੰ ਦੱਸਾਂ। ਇਹਨੇ ਜਾ ਕੇ ਬਰਗਰ ਬੈਟ ਬਰਗਰ ਬੁਰਗਰ ਖਾ ਕੇ ਮੁੜਿਆ ਨਹੀਂ।
ਦੋ ਚਾਰ ਸਨੈਪਾਂ।
ਅੱਧੀ ਤਨਖਾਹ ਤਾਂ ਰਵੀ ਨੇ ਕੈਫੇ ਖਾ ਗਏ।
ਕੈਫੇ ਤਾਂ ਹੀ ਕਾਮਯਾਬ ਹੈ, ਰਵੀ ਦੇ ਸਿਰ ਪਰ ਚੱਲਦਾ ਕੈਫੇ।
ਹੋਰ ਹੋਰ ਲੈ ਲੈ।
ਉਹ ਕਿਹੜਾ ਚਲਾ ਗਿਆ ਸਨੈਕਰ 'ਚ ਜਾਂਦਾ ਹੁੰਦਾ ਤੇ ਕਿਹੜੇ 'ਚ ਜਾਂਦਾ ਹੁੰਦਾ
ਨਾ ਨਾ, ਦੂਆ ਦਰ ਵੀ ਕਿਹੜਾ ਤਾ ਉਹ
snacks
snacks
next station.
Snack station.
ਬਾਈ? ਬਰਗਰ ਬੈਟ ਜਾ ਕੇ ਬਹਿ ਗਏ ਗਿਆਨੀ ਯਾਰ ਸਿੰਘ ਨਗਰ।
ਇੱਕ ਵਾਰੀ ਇਹ ਵੀ ਦੇ ਦੇ।
ਇਹ ਗਿਆਨੀ ਜੈ ਸਿੰਘ।
ਹਾਂ।
ਅਸੀਂ ਬਰਗਰ ਬੈਟ ਜਾ ਕੇ ਬਹਿ ਗਏ, ਰਵੀ ਕਹਿੰਦਾ ਉਰੇ ਨੀ ਖਾਣੇ, ਚਲੋ ਸਾਰਿਆਂ ਨੂੰ ਠਾਲ ਲੈ ਗਿਆ।
ਲੈ ਗਿਆ ਤਾਂ ਅੰਦਰ ਉਡਾ ਲੈ ਗਿਆ ਤਾਂ।
ਆਹ ਕਾਫੀ ਪੀਣ ਲੱਗੇ ਬਰਗਰ ਵਾਲੇ, ਇੱਥੇ ਨਹੀਂ ਪੀਣੀ ਕਹਿੰਦਾ,
ਇਹ ਕਾਫੀ ਵੀ
ਚਾਹੇ ਸੂਟਾ ਬਾਰ
ਸਨੈਕ ਸਟੇਸ਼ਨ ਪੀਣੀ ਆ।
ਵੀਰੇ
ਨਹੀਂ, ਚਾਹੇ ਸੂਟਾ ਬਾਰ ਉਹ ਮਸ਼ਹੂਰ ਕਰਿਆ
ਹੈ ਵੀਰੇ,
ਉਹ
ਹੋਇਆ ਨੇ ਇੱਕ
ਚਾਹ ਵੀ ਇਹ ਮਾੜੀ ਧੀੜੀ ਦੁਕਾਨ ਪਰ ਨਹੀਂ ਪੀਂਦਾ, ਚਾਹ ਸੁੱਟਾ ਬਾ ਜਾਂਦਾ ਹੁੰਦਾ ਤਾਂ ਨਾਲ ਸੈਂਡਵਿਚ ਲੈ ਕੇ।
ਚਾਹ ਤਾਂ ਵਧੀਆ ਸੀ ਵੈਸੇ। ਚਲੋ ਜੀ, ਫਾਈਨਲੀ ਹੁਣ ਧੱਕਾ ਲਾਉਣਾ ਪੈਣਾ।
ਮਨੂਸ ਮੰਦੀ।
ਹੋਰ ਚੰਗਾ ਭਲਾ ਸਟਾਰਟ ਹੁੰਦਾ ਸੀ। ਬੋਲੋ।
ਅੱਜ ਮਟਰ ਪਨੀਰ ਖਾਦਾ ਵਾ ਯਾਰ।
ਔਰ ਰਵੀ ਟਾਇਰ ਥੱਲੇ ਦੋ ਮੜਾ ਜਾ।
ਦੇਖੀ ਦੁੱਧ ਚੱਕ ਕੇ ਧੱਕਾ ਲਾਉਣ ਲੱਗਿਆ ਮੈਂ ਨਾਮ ਕੀ।
ਉਹ ਦੁੱਧ ਰੱਖ ਦੇ। ਆਹ ਦੇ, ਉਹ ਦੇ ਕੱਲਾ ਚੋਪਰ, ਕੱਲੇ ਹੱਥ ਨਾਲੇ, ਸਿੰਗਲ ਨਾਲੇ।
ਬਾਈ ਖਤਮ ਆ ਜਾਂਦਾ ਮੈਂ ਤੁਹਾਨੂੰ ਗਾਰੰਟੀ ਨਾਲ ਕਹਿਣਾ।
ਹਾਂ, ਆਹ ਦੇ, ਆਹ ਦੇ ਕੱਲਾ ਚੋਪਰ ਸਿੰਗਲ ਹੱਥ ਨਾਲੇ। ਆ ਇੱਥੇ ਰੱਖ।
ਰੁਕ ਜਾ ਮੜੀ।
ਆ ਚਲੋ ਓਏ।
ਹੈ ਨਹੀਂ ਜਿਹੜੀ ਦੇਸੀ ਦੇਗਾ ਖਾਂਦੇ ਜਾਓ। ਨਹੀਂ, ਚਲੋ ਇੱਕ ਵਾਰ ਕਹਿੰਦੇ ਰੱਖ ਦੇ ਦੁੱਧ ਯਾਰ ਬੁੱਗੇ।
ਇੱਧਰ ਟੰਗ, ਅੱਛਾ ਇੱਧਰ ਰੱਖ ਲੈ, ਰੱਖ ਲੈ, ਰੱਖ ਲੈ।
ਚੱਲ ਰਸਤੇ ਜਾਣਾ।
ਚੱਲੂਗਾ, ਚੱਲੂਗਾ, ਚੱਲੂਗਾ। ਸ਼ਾਬਾਸ਼। ਹੋ ਗਿਆ, ਹੋ ਗਿਆ, ਹੋ ਗਿਆ।
ਜਿਹੜਾ ਜਨਰੇਟਰ ਪਰੇ ਲੱਗ ਗਈ
ਸ਼ੁਕਰ ਆ। ਚਲੋ ਚੱਲੀਏ ਮੰਡ ਨੂੰ। ਆਹ ਮੁੰਡੇ ਨੇ ਹੱਥ ਨਹੀਂ ਲਾਇਆ ਸਟਾਰਟ। ਚਲੋ ਚਲੋ, ਚੱਲ ਚੰਗਾ ਰਵੀ।
ਕਹਿੰਦਾ ਬਾਜੂਗਾ ਰਹਿਣ ਦੋ, ਲਿਫਟ ਚੱਕੀ ਵੀ ਉਹ ਰਹਿਣ ਦੋ।
ਆਹੋ। ਲਓ ਜੀ, ਪਹੁੰਚ ਗਏ ਆਪਾਂ ਮੰਡ ਗੁਰਦੁਆਰੇ। ਤੇ ਗੱਦੇ ਇੱਧਰ ਕਰਦੇ ਆ, ਠੇਕੇਦਾਰ ਸਾਹਿਬ ਆ ਗਏ
ਥੱਲੇ ਰੱਖ ਜਾ ਮੈਂ ਲੰਗਰ ਹਾਲ ਚ।
ਤੇ ਭਾਂਡੇ ਵੀ ਰੱਖਣੇ ਆ।
ਲੰਗਰ ਹਾਲ ਚ।
ਮਾਨ ਨ ਕੀਜੈ ਸਰਣ ਪਰੀਜੈ, ਕਰਾ ਸੋ ਭਲਾ ਮਨਾਈਐ।
ਵਾਹਿਗੁਰੂ ਜੀ। ਉਹ ਗਏ ਉੱਧਰ ਭਾਂਡੇ ਰੱਖਣ ਤੇ ਪੀਤਾ ਲੱਗਾ ਗੱਦੇ ਰੱਖਣ।
ਸੁਣ ਮੀਤਾ ਜੀਉ ਪਿੰਡ ਸਭ ਤਨ ਦੀਜੈ, ਇਉ ਦਰਸ਼ਨ ਫਲ ਦਿਓ ਪਾਈਐ। ਪਇ ਅਨੁਗ੍ਰਹਿ ਪ੍ਰਸਾਦ ਸੰਤਨ ਕਾ, ਹਰਿ ਨਾਮ ਮੀਠਾ।
ਸਤਿ ਸ੍ਰੀ ਅਕਾਲ ਜੀ।
ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਤਬ ਅਕਲ ਨਿਰੰਜਨ ਡਿਠਾ।
ਹੋਰ ਜੀ?
ਪਇ ਅਨੁਗ੍ਰਹਿ ਪ੍ਰਸਾਦ ਸੰਤਨ ਕਾ, ਹਰਿ ਨਾਮ ਮੀਠਾ।
ਤੇ ਚਲੋ ਆ ਜਾਓ ਇਹ ਆਓ। ਚਲੋ ਹੁਣ ਬਾਕੀ ਬਾਅਦ ਚ ਦਿਖਾਉਂਦੇ।
ਜਨ ਨਾਨਕ ਕੋ ਗੁਰ।
ਚਲੋ ਜੀ, ਹੋ ਗਿਆ ਕੰਮ, ਚੱਲੀਏ ਪਿੰਡ ਨੂੰ। ਹਾਂ, ਰੱਖਤਾ ਸਾਰਾ ਸਮਾਨ ਤੇ ਹੁਣ ਚੱਲੀਏ ਪਿੰਡ ਨੂੰ। ਓਕੇ।